ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੋ ਕਿ ਅੱਜ ਤੁਹਾਨੂੰ ਖੁੱਲੇ 'ਚ ਮੁਰਗੀ ਪਾਲਣ ਬਾਰੇ ਦੱਸਾਂਗੇ। ਖੁੱਲੇ 'ਚ ਮੁਰਗੀ ਪਾਲਣ ਦੇ ਕਈ ਤਰ੍ਹਾਂ ਦੇ ਫਾਇਦੇ ਹਨ, ਜਿਵੇਂ ਕਿ ਫੀਡ ਦਾ ਗੱਟਾ ਬਾਈ ਸੌ ਦਾ ਆਉਂਦਾ ਹੈ। ਇੱਕ ਤਾਂ ਤੁਹਾਡੀ ਖੁੱਲੇ 'ਚ ਪਾਲਣ ਲਈ ਫੀਡ ਦੀ ਬਚਤ ਹੋਵੇਗੀ। ਦੂਜਾ ਨੰਬਰ, ਖੁੱਲੇ 'ਚ ਮੁਰਗੀ ਪਾਲਣ ਲਈ ਮੁਰਗਾ ਸਰੀਰੋਂ ਤੰਦਰੁਸਤ ਹੋਵੇਗਾ, ਬਾਹਰ ਦੀ ਖੁਰਾਕ ਖਾਵੇਗਾ, ਕੀੜੇ ਮਕੌੜੇ ਖਾਵੇਗਾ ਤੇ ਮੁਰਗੇ ਦੀ ਸਿਹਤ ਤੰਦਰੁਸਤ ਰਹੇਗੀ। ਖੁੱਲੇ 'ਚ ਮੁਰਗੀ ਪਾਲਣ ਦੇ ਹੋਰ ਵੀ ਕਾਫੀ ਫਾਇਦੇ ਹਨ, ਜਿਵੇਂ ਮੁਰਗਾ ਬਾਹਰ ਖੁੱਲੇ ਚੁਗੇਗਾ ਤੇ ਇਸ ਮੁਰਗੇ ਦਾ ਮੀਟ ਵੀ ਸਵਾਦੀ ਬਣੇਗਾ। ਇਸ ਦਾ ਮੀਟ ਬੱਕਰੇ ਛੱਤਰੇ ਨੂੰ ਕੱਟ ਜਾਵੇਗਾ। ਜਿਹੜੇ ਵੀ ਸੱਜਣ ਵੀਰ ਅੱਜ ਕੱਲ੍ਹ ਖੁੱਲਾ ਜੋ ਵੀ ਮੁਰਗਾ ਪਾਲਦੇ ਹਨ, ਉਹ ਲੈਣ ਵਾਲੇ ਵੀਰ ਖੁੱਲਾ ਮੁਰਗੀ ਪਾਲਣ ਪਸੰਦ ਕਰਨਗੇ। ਤਾਂ ਖੁੱਲਾ ਮੁਰਗੀ ਪਾਲਣ ਲਈ ਤੁਹਾਨੂੰ ਰੇਟ ਵੀ ਵੱਧ ਮਿਲੇਗਾ। ਜੇ ਤੁਸੀਂ ਫਾਰਮਾਂ 'ਚ ਕੈਦ ਕਰਕੇ ਰੱਖੋਗੇ ਮੁਰਗੇ ਨੂੰ, ਤਾਂ ਤੁਹਾਨੂੰ ਰੇਟ ਓਨਾ ਨਹੀਂ ਮਿਲੇਗਾ ਜਿੰਨਾ ਉਹ ਦੇਣਾ ਚਾਹੁੰਦੇ ਹਨ। ਇਸ ਕਰਕੇ ਖੁੱਲਾ ਮੁਰਗੀ ਪਾਲਣ ਵਿੱਚ ਕਾਫੀ ਫਾਇਦੇ ਹਨ। ਹੋਰ ਵੀ ਤੁਹਾਨੂੰ ਵੀਡੀਓ 'ਚ ਦੱਸਤਾ ਜਾਵੇਗਾ। ਹੋਰ ਵੀ ਕਾਫੀ ਗੱਲਾਂ ਹਨ ਕਿ ਕਿੱਦਾਂ ਖੁੱਲੇ 'ਚ ਮੁਰਗੀ ਪਾਲੀ ਜਾਂਦੀ ਹੈ। ਇਸ ਕਰਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਜੋ ਹੋਰ ਸੱਜਣਾ ਵੀਰਾਂ ਨੂੰ ਪਤਾ ਚੱਲ ਸਕੇ ਕਿ ਖੁੱਲੇ 'ਚ ਮੁਰਗੀ ਪਾਲਣ ਦੇ ਕੀ ਕੀ ਫਾਇਦੇ ਹਨ।